PunjabZoom Web Channel ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਫਿਰ ਮਾਹੌਲ ਵਿਗੜਦਾ ਨਜ਼ਰ ਆ ਰਿਹਾ ਹੈ। ਹਰਿਆਣਾ ਪੁਲਿਸ ਵੱਲੋਂ ਫਿਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਆ ਟਿਕਿਆ ਟਿਕਾਇਆ ਪ੍ਰੋਗਰਾਮ ਫਿਰ ਤੋਂ ਚਾਲੂ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਆ ਯਾਤਰੀਆਂ ਨੂੰ ਵੀ, ਆਉਣ ਜਾਣ ਵਾਲਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਆਪਣੇ ਘਰਾਂ ਹੀ ਬੈਠੋ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪੰਜਾਬ ਜ਼ੂਮ ਦੀਆਂ, ਜਿੱਥੇ ਫਿਰ ਤੋਂ ਆਪਾਂ ਕਹਿ ਸਕਦੇ ਹਾਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਆ ਫਿਰ ਹਰਿਆਣਾ ਪੁਲਿਸ ਪ੍ਰਸ਼ਾਸਨ ਅਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਆ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਖਿੱਚ ਕੇ ਹਰਿਆਣਾ ਪੁਲਿਸ ਦੇ ਜਿਹੜੇ ਲੱਗੇ ਹੋਏ ਸੀ ਪੱਥਰਾਂ ਨੂੰ ਟਰੈਕਟਰਾਂ ਰਾਹੀਂ ਦੂਜੀ ਸਾਈਡ ਲਿਜਾਇਆ ਜਾ ਰਿਹਾ ਹੈ। ਔਰ ਆਹ ਦੇਖ ਰਹੇ ਹੋ ਤੁਸੀਂ ਅਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਨੇ, ਪਰ ਇਹ ਜੋ ਨੌਜਵਾਨ ਕਿਸਾਨ ਨੇ ਉਹ ਇਸ ਚੀਜ਼ ਦੀ ਨਾ ਪਰਵਾਹ ਕਰਦੇ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਰਾਹਗੀਰ ਵੀ ਦੇਖੋ, ਰਾਹਗੀਰਾਂ ਦਾ ਹਾਲ ਦੇਖੋ ਕੀ ਹੋ ਰਿਹਾ। ਰਾਹਗੀਰ ਵੀ ਪਰੇਸ਼ਾਨ ਹੋ ਰਹੇ ਨੇ, ਰਾਹਗੀਰਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਹੜੇ ਆਉਣ ਜਾਣ ਵਾਲੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਪੰਜਾਬ ਜ਼ੂਮ ਨਾਲ ਬਣੇ ਰਹੋ, ਤੁਹਾਨੂੰ ਪਲ ਪਲ ਦੀ ਖਬਰ ਦਊਗਾ ਪੰਜਾਬ ਜ਼ੂਮ। ਆ ਤੁਸੀਂ ਦੇਖ ਸਕਦੇ ਹੋ, ਆ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ।
ਓਏ ਹਟ ਜਾਓ ਵੀਰੇ, ਕਿਉਂ ਯਾਰ?
ਆ ਫੇਰ ਤੋਂ ਜਿਹੜਾ ਹੈਗਾ ਮਾਹੌਲ ਵਿਗੜ ਚੁੱਕਿਆ ਹੈ ਔਰ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਪੰਜਾਬ ਜ਼ੂਮ ਦੀਆਂ, ਜਿਹੜਾ ਇਹ ਹਰਿਆਣਾ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਆ ਫੇਰ ਇਹ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ ਜੀ?
ਸਰ ਜੀ, ਦੁਬਾਰਾ ਧੱਕਾ ਕਰ ਰਹੇ, ਆਰਾਮ ਨਾਲ ਖੜੀਏ ਸੰਗਤ, ਫੇਰ ਵੀ ਦੁਬਾਰਾ ਧੱਕਾ ਕਰ ਰਹੇ।
ਫਿਰ ਕੀ ਹੁਣ ਤੁਹਾਡਾ ਕੀ ਸੰਘਰਸ਼ ਹੋਊਗਾ ਜੀ?
ਅਸੀਂ ਸ਼ਾਂਤ ਵਿੱਚ ਇੱਦਾਂ ਹੀ ਬੈਠਾਂਗੇ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਆਉਣ ਜਾਣ
ਆ ਜਿਹੜਾ ਇੱਥੋਂ ਅੰਬਾਲੇ ਤੋਂ ਮੈਂ ਇਹਨੂੰ ਕਹਿਣਾ ਕਿ ਘੱਟੋ ਘੱਟ ਜਿਹੜਾ ਤਿਆਰ ਕਰਿਆ ਸੀ 20 ਰੁਪਈਆ
ਇਹ ਰੋੜੇ ਖਾਏਂਗੇ।
फिर आप कहोगे कि किसान है जो वो हंगामा करते हैं, किसान हंगामा करते हैं, आंसू गैस के गोले वो बरसा रहे हैं और किसान हंगामा करते हैं।
ਕਿਆ ਕਹਿਣਾ ਚਾਹੁੰਦੇ ਹੋ ਵੀ ਇਹ ਜਿਹੜੀ ਇਹਨਾਂ ਦੀ ਇਹ ਪੁਲਿਸ ਹੈ, ਜਿਹੜੀ ਹਰਿਆਣਾ ਪੁਲਿਸ ਹੈ, ਠੀਕ ਕਰ ਰਹੀ ਹੈ ਇਹ?
सर, कल जब उन्होंने खोल दिया था तो आज फिर दोबारा ब्लॉक करने का क्या मतलब बनता है? फिर ये बोलेंगे किसान हंगामा।